ਸਾਰੇ ਕਿਸਾਨਾਂ ਦੇ ਚਿਹਰੇ ਤੇ ਤੁਸੀਂ ਉਸ ਸ਼ਹਾਦਤ ਦਾ ਗਮ ਦੇਖ ਸਕਦੇ ਹੋ, ਕਿਉਂਕਿ ਜਦੋਂ ਆਪਣਾ ਸਾਥੀ ਚਲਾ ਜਾਂਦਾ। ਸੰਘਰਸ਼ ਕਮੇਟੀ ਜਿਹੜੀ ਹੈ ਕੰਗ ਤਰਨਤਾਰਨ ਜਿਹੜੀ ਅੱਜ ਇਹ ਲੋਕ ਜਿਹੜਾ ਹੈਗਾ ਗਵਾਹੀ ਭਰਦਾ ਕਿ ਅੱਜ ਉਹਨਾਂ ਦੇ ਸਾਥੀ ਜਿਹੜੇ ਇੱਥੇ ਨਾਲ ਸੀ, ਉਹ ਉਹਨਾਂ ਦੇ ਨਾਲ ਰਜਿੰਦਰਾ ਹਸਪੀਟਲ ਜਿਹੜੇ ਹੈਗੇ ਨੇ ਗਏ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਰੇਸ਼ਮ ਸਿੰਘ ਜਿਹੜਾ ਹੈਗਾ ਦਮ ਤੋੜ ਦੇਵੇਗਾ। ਇਹ ਅੱਜ ਕਮਰਾ ਰੇਸ਼ਮ ਸਿੰਘ ਤੋਂ ਬਿਨਾਂ ਖਾਲੀ ਹੈ।
ਤੇ 10:30 ਦਾ 10 ਕੁ ਵਜੇ ਦਾ ਟਾਈਮ ਸੀ, ਲੰਗਰ ਸਟਾਰਟ ਕੀਤਾ ਵਾ ਤੇ ਇਹ ਸੰਗਤ ਜਿਹੜੀ ਉਹ ਲੰਗਰ ਛਕਣ ਨੂੰ ਆ ਰਹੀ ਹੈ ਤੇ ਉਧਰੋਂ ਇਹ ਆਵਾਜ਼ ਪੈ ਗਈ ਆ ਵੀ ਆਪਣਾ ਰੇਸ਼ਮ ਸਿੰਘ ਨੇ ਜਿਹੜੀ ਹੈ ਜ਼ਹਿਰੀਲੀ ਦਵਾਈ ਜਿਹੜੀ ਆ ਉਹ ਨਿਗਲ ਲਈ ਆ।
ਸੰਘਰਸ਼ ਦੇ ਵਿੱਚ ਇਹੋ ਹੀ ਆ ਜੀ, ਅਸੀਂ ਜਿਹੜੇ <clears throat> ਪਹਿਲਾਂ ਦਿੱਲੀ ਵਿੱਚ ਬੈਠੇ ਰਹੇ ਹਾਂ, ਉਦੋਂ 700-800 ਬੰਦਾ ਆਪਣਾ ਸ਼ਹੀਦ ਹੋ ਗਿਆ। ਹੁਣ ਇੱਥੇ ਸਾਲ ਦਾ ਕਰੀਬ ਹੋ ਗਿਆ ਇੱਥੇ ਬੈਠੇ। ਸਾਡੇ ਰੋਜ਼ ਦੇ ਰੋਜ਼ ਸਿੰਘ ਕੋਈ ਢਿੱਲੇ ਹੁੰਦੇ, ਮੱਠੇ ਹੁੰਦੇ, ਬਿਮਾਰ ਵੀ ਹੋ ਜਾਂਦੇ, ਠੰਡ ਬਹੁਤ ਜ਼ਿਆਦੀ ਆ।
ਇਸ ਵੇਲੇ ਅਸੀਂ ਸ਼ੰਭੂ ਮੋਰਚੇ ਤੇ ਹਾਂ ਔਰ ਉਸ ਟਰਾਲੀ ਦੇ ਨੇੜੇ ਆ ਜਿਸ ਟਰਾਲੀ ਦੇ ਵਿੱਚ ਅੱਜ ਜਿਸ ਕਿਸਾਨ ਨੇ ਸ਼ਹਾਦਤ ਪਾਈ ਹੈ, ਰੇਸ਼ਮ ਸਿੰਘ, ਜ਼ਿਲ੍ਹਾ ਤਰਨਤਾਰਨ ਦਾ ਵਾਸੀ ਸੀ। ਅੱਜ ਸਵੇਰੇ ਉਸਨੇ ਜ਼ਹਿਰੀਲਾ ਪਦਾਰਥ ਨਿਗਲ ਲਿਆ, ਜਿਸ ਦੇ ਨਾਲ ਅੱਜ ਉਹਨਾਂ ਦੀ ਮੌਤ ਹੋ ਚੁੱਕੀ ਹੈ, ਸ਼ਹਾਦਤ ਜਿਹੜਾ ਹੈਗਾ ਉਹ ਪਾ ਚੁੱਕੇ ਨੇ। ਇੱਥੇ ਆ ਕੇ ਲੰਗਰ ਦੇ ਵਿੱਚ ਸੇਵਾ ਕਰਦੇ ਸੀ, ਅਮੂਮਨ ਹਰ ਰੋਜ਼ ਆਪਣੇ ਆ ਕੇ ਸਾਥੀਆਂ ਦੇ ਨਾਲ ਗੱਲਬਾਤ ਕਰਦੇ ਸੀ, ਪਰ ਅੱਜ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਅੱਜ ਸਾਰੇ ਕਿਸਾਨਾਂ ਦੇ ਚਿਹਰੇ ਤੇ ਤੁਸੀਂ ਉਸ ਸ਼ਹਾਦਤ ਦਾ ਗਮ ਦੇਖ ਸਕਦੇ ਹੋ, ਕਿਉਂਕਿ ਜਦੋਂ ਆਪਣਾ ਸਾਥੀ ਚਲਾ ਜਾਂਦਾ, ਦੁਨੀਆ ਤੋਂ ਚਲਾ ਜਾਂਦਾ, ਔਰ ਖਾਸ ਤੌਰ ਤੇ ਜਦੋਂ ਤੁਸੀਂ ਤਕਰੀਬਨ 1 ਸਾਲ ਤੋਂ ਇਕੱਠੇ ਰਹਿ ਰਹੇ ਹੋ ਔਰ ਲੜਾਈ ਤੁਹਾਡੀ ਵੱਡੀ ਹੋਵੇ, ਉਸ ਵੇਲੇ ਜਦੋਂ ਤੁਸੀਂ ਸ਼ਹਾਦਤ ਦਾ ਜਾਮ ਪੀ ਜਾਂਦੇ ਹੋ ਤਾਂ ਜ਼ਾਹਰ ਤੌਰ ਤੇ ਹੁੰਦਾ ਹੈ ਕਿ ਉਹਨਾਂ ਦੇ ਸਾਥੀਆਂ ਨੂੰ ਇਸ ਗੱਲ ਦਾ ਗਮ ਵੀ ਰਹਿੰਦਾ ਔਰ ਗਿਲਾ ਵੀ ਰਹਿੰਦਾ ਕਿ ਸਰਕਾਰਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ, ਇਸੇ ਕਰਕੇ ਸਾਡੇ ਸਾਥੀ ਜਿਹੜੇ ਹੈਗੇ ਨੇ ਉਹ ਸ਼ਹਾਦਤ ਜਿਹੜੀ ਕਿ ਪਾ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਪਹਿਲਾਂ ਵੇਖ ਚੁੱਕੇ ਹੋਵੋਗੇ ਕਿ ਰੇਸ਼ਮ ਸਿੰਘ ਅੱਜ ਸਵੇਰੇ ਜਿਹੜਾ ਹਸਪਤਾਲ ਲੈ ਕੇ ਗਏ, ਰਜਿੰਦਰਾ ਹਸਪਤਾਲ। ਇਸ ਤੋਂ ਬਾਅਦ ਉਹਨਾਂ ਨੂੰ ਉੱਥੇ ਜਿਹੜਾ ਹੈਗਾ ਮ੍ਰਿਤਕ ਜਿਹੜਾ ਹੈਗਾ ਐਲਾਨ ਦਿੱਤਾ ਸੀ ਔਰ ਇਹ ਉਹਨਾਂ ਦੀ ਟਰਾਲੀ ਹੈ ਜਿੱਥੇ ਰੇਸ਼ਮ ਸਿੰਘ ਜਿਹੜੇ ਹੈਗੇ ਨੇ ਉਹ ਇੱਥੇ ਰਹਿੰਦੇ ਸੀ ਔਰ ਇਹ ਉਹਨਾਂ ਦਾ ਆਸ਼ੀਆਨਾ, ਜਿਸ ਨੂੰ ਹੁਣ ਇਹ ਤਾਲਾ ਜਿਹੜਾ ਹੈਗਾ ਸੰਘਰਸ਼ ਕਮੇਟੀ ਜਿਹੜੀ ਹੈ ਕੰਗ ਤਰਨਤਾਰਨ ਜਿਹੜੀ ਅੱਜ ਇਹ ਲੋਕ ਜਿਹੜਾ ਹੈਗਾ ਗਵਾਹੀ ਭਰਦਾ ਕਿ ਅੱਜ ਉਹਨਾਂ ਦੇ ਸਾਥੀ ਜਿਹੜੇ ਇੱਥੇ ਨਾਲ ਸੀ, ਉਹ ਉਹਨਾਂ ਦੇ ਨਾਲ ਰਜਿੰਦਰਾ ਹਸਪੀਟਲ ਜਿਹੜੇ ਹੈਗੇ ਨੇ ਗਏ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਰੇਸ਼ਮ ਸਿੰਘ ਜਿਹੜਾ ਹੈਗਾ ਦਮ ਤੋੜ ਦੇਵੇਗਾ। ਔਰ ਹਰ ਰੋਜ਼ ਦੀ ਤਰ੍ਹਾਂ ਜਿਹੜਾ ਹੈਗਾ ਨਾ ਆਪਣੇ ਇੱਥੋਂ ਹੀ ਜਿਹੜਾ ਹੈਗਾ ਤਿਆਰ ਹੁੰਦੇ ਸੀ। ਇਹ ਉਹਨਾਂ ਦੀ ਟਰਾਲੀ ਹੈਗੀ ਹੈ ਜਿਹਦੇ ਵਿੱਚ ਉਹਨਾਂ ਦੇ ਹਾਲੇ ਤੱਕ ਜਿਹੜੇ ਹੈਗੇ ਨੇ ਤੁਹਾਨੂੰ ਦਿਖਾ ਦੇਈਏ ਕੱਪੜੇ ਵਗੈਰਾ ਜਿਹੜੇ ਹੈਗੇ ਨੇ ਉਹਨਾਂ ਦੇ ਇੱਥੇ ਇਸੇ ਟਰਾਲੀ ਦੇ ਵਿੱਚ ਜਿਹੜੇ ਹੈਗੇ ਨੇ ਉਹ ਪਏ ਤੁਹਾਨੂੰ ਨਜ਼ਰ ਆਉਣਗੇ, ਕਿਉਂਕਿ ਅੱਜ ਤੜਕ ਸਵੇਰੀ ਜਿਹੜਾ ਹੈਗਾ ਉਹਨਾਂ ਵੱਲੋਂ ਇਹ ਜਿਹੜਾ ਹੈਗਾ ਖੌਫਨਾਕ ਕਦਮ ਚੁੱਕਿਆ ਗਿਆ ਸੀ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਹੈਗਾ ਕਿਸਾਨ ਪਰੇਸ਼ਾਨ ਨੇ ਔਰ ਇਸੇ ਕਰਕੇ ਜਿਹੜੇ ਹੈਗੇ ਉਹ ਆਪਣੀ ਜਦੋਜਹਿਦ ਦੀ ਲੜਾਈ ਲੜ ਰਹੇ ਨੇ ਸਰਕਾਰਾਂ ਦੇ ਖਿਲਾਫ। ਖਾਸ ਤੌਰ ਤੇ ਜਦੋਂ ਅੱਜ ਸਵੇਰੇ ਇਹ ਖਬਰ ਆਈ ਕਿ ਰੇਸ਼ਮ ਸਿੰਘ ਜਿਹੜੇ ਹੈਗੇ ਉਹ ਨਹੀਂ ਰਹੇ, ਤਾਂ ਇੱਧਰ ਦੇਖ ਸਕਦੇ ਹੋ ਉਸੇ ਰੇਸ਼ਮ ਸਿੰਘ ਦੇ ਜਿਹੜੇ ਕੱਪੜੇ ਤੁਹਾਨੂੰ ਨਜ਼ਰ ਆਉਣਗੇ। ਹਾਲਾਂਕਿ ਲੋਕ ਲੱਗਿਆ ਹੋਇਆ, ਥੋੜ੍ਹੀ ਜਿਹੀ ਹੈਗੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਹ ਉਹਨਾਂ ਦੇ ਕੱਪੜੇ ਜਿਹੜੇ ਹੈਗੇ ਜ਼ਰੂਰ ਦਿਖਾ ਦਿੱਤੇ ਜਾਣ ਕਿ ਰੇਸ਼ਮ ਸਿੰਘ ਜਿਹੜਾ ਹੈਗਾ ਇਸੇ ਕਮਰੇ ਦੇ ਵਿੱਚ ਰਹਿ ਕੇ ਜਿਹੜੇ ਹੈਗੇ ਉਹ ਆਪਣੀ ਜਿਹੜਾ ਹੈਗਾ ਉਹ ਸੰਘਰਸ਼ ਕਰਦੇ ਸੀ। ਇੱਥੋਂ ਹੀ ਜਿਹੜਾ ਹੈਗਾ ਉਹ ਹਰ ਰੋਜ਼ ਲੰਗਰ ਦੇ ਵਿੱਚ ਜਿਹੜੀ ਹੈਗੀ ਹੈ ਆਪਣੀ ਸੇਵਾ ਨਿਭਾਉਂਦੇ ਸੀ। ਇਹ ਅੱਜ ਕਮਰਾ ਰੇਸ਼ਮ ਸਿੰਘ ਤੋਂ ਬਿਨਾਂ ਖਾਲੀ ਹੈ, ਉਡੀਕ ਰਿਹਾ ਹੋਵੇ ਜਿਵੇਂ ਤੁਹਾਨੂੰ ਇੱਥੇ ਜਿਹੜਾ ਹੈਗਾ ਉਹਨਾਂ ਦੇ ਕੱਪੜੇ ਉਹਨਾਂ ਦੇ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਅੱਜ ਜਦੋਂ ਸਵੇਰੇ ਉਹਨਾਂ ਨੇ ਜ਼ਹਿਰੀਲਾ ਪਦਾਰਥ ਨਿਕਲਿਆ ਤਾਂ ਇੱਥੋਂ ਜਿਹੜਾ ਉਹਨਾਂ ਨੂੰ ਰੈਫਰ ਕੀਤਾ ਗਿਆ ਸੀਗਾ ਰਾਜਪੁਰਾ ਸਿਵਲ ਹਸਪੀਟਲ, ਇਸ ਤੋਂ ਬਾਅਦ ਰਜਿੰਦਰਾ ਹਸਪੀਟਲ ਪਟਿਆਲਾ ਰੈਫਰ ਕੀਤਾ ਗਿਆ। ਉਹਨਾਂ ਸਾਥੀ ਸਾਡੇ ਨਾਲ ਆ। ਬਾਬੀ, ਬਹੁਤ ਮੰਦਭਾਗੀ ਘਟਨਾ ਜਿਹੜੀ ਅੱਜ ਸਵੇਰ ਵਾਪਰੀ ਹੈਗੀ। ਇਸ ਤੋਂ ਪਹਿਲਾਂ ਵੀ ਇੱਕ ਕਿਸਾਨ ਵੱਲੋਂ ਖੁਦਕੁਸ਼ੀ ਇਸੇ ਰੂਪ ਦੇ ਵਿੱਚ ਕੀਤੀ ਗਈ ਸੀ। ਰੇਸ਼ਮ ਸਿੰਘ ਸੁਭਾਅ ਦੇ ਪੱਖ ਤੋਂ ਕਿਹੋ ਜਿਹੇ ਸੀ ਔਰ ਤੁਹਾਨੂੰ ਕਦੋਂ ਆਖਰੀ ਵਾਰ ਕਦੋਂ ਮਿਲੇ ਜੀ?
ਵੇਖੋ ਜੀ, ਮੈਂ ਲੰਗਰ ਦੀ ਜਿਹੜੀ ਸੇਵਾ ਉਹ ਨਿਭਾ ਰਿਹਾ ਵਾਂ। ਤਕਰੀਬਨ ਜਿਹੜੇ ਸਾਰੇ ਕਿਸਾਨ ਆ ਇੱਥੋਂ ਹੀ ਲੰਗਰ ਛਕਦੇ ਤੇ ਮੈਨੂੰ ਰੋਜ਼ਾਨਾ ਮਿਲਦੇ ਆ। ਉਸ ਆਦਮੀ ਦਾ ਜਿਹੜਾ ਸੁਭਾਅ ਹੈ ਬਹੁਤ ਵਧੀਆ ਸੀ ਤੇ ਉਹ ਮੇਨ ਜਿਹੜਾ ਵੀ ਉਹ ਬਾਬਾ ਦੀਪ ਸਿੰਘ ਪਹੂਵਿੰਡ ਉਹਨਾਂ ਦੇ ਪਿੰਡ ਦੇ ਵਸਨੀਕ ਆ। ਪਰ ਅੱਜ ਦਿਲ ਦੇ ਵਿੱਚ ਉਹਨਾਂ ਨੇ ਇਹੀ ਮਤਲਬ ਸਵੇਰ ਤੋਂ ਕੱਲ੍ਹ ਦਾ ਹੀ ਉਹ ਗੱਲ ਕਰ ਰਹੇ ਸੀ ਕਿ ਮੋਦੀ ਸਰਕਾਰ ਸਾਰੇ ਸੁਣਵਾਈ ਨਹੀਂ ਕਰ ਰਹੀ ਤੇ ਸਾਨੂੰ ਜਿਹੜਾ ਵਾ ਉਹ ਮਤਲਬ ਉਹਦੇ ਗਮ ਦੇ ਵਿੱਚ ਮਤਲਬ ਵੇਖੋ ਕਿਸਾਨਾਂ ਦੀ ਕੋਈ ਸੁਣਵਾਈ ਨਹੀਂ 11 ਮਹੀਨੇ ਤੋਂ ਹੈ ਤੇ ਉਸ ਉਦਾਸੀ ਦੇ ਵਿੱਚ ਉਹਨੇ ਅੱਜ ਜਿਹੜੇ ਆ ਆਪਣਾ ਦਵਾਈ ਪੀ ਕੇ ਜਿਹੜੀ ਉਹ ਆਪਣੀ ਆਤਮ ਹੱਤਿਆ ਜਿਹੜੀ ਆ ਉਹ ਖਤਮ ਕਰ ਦਿੱਤੀ ਆ। ਅਸਾਂ ਕੋਸ਼ਿਸ਼ ਬਹੁਤ ਕੀਤੀ ਆ ਵੀ ਉਹਨੂੰ ਹਸਪਤਾਲ ਲਿਜਾ ਕੇ ਤੇ ਉਹਦਾ ਇਲਾਜ ਕੀਤਾ ਰਹੇ, ਪਰ ਨਹੀਂ, ਉਹ ਆਪਣਾ ਜਿਹੜਾ ਵਾ ਦਮ ਛੱਡ।
ਦੇਰ ਸ਼ਾਮ ਤੁਹਾਨੂੰ ਕੱਲ੍ਹ ਮਿਲੇ?
ਹਾਂਜੀ, ਕੱਲ੍ਹ ਰੋਜ਼ਾਨਾ ਮਤਲਬ ਲੰਗਰ ਤੇ ਸਾਡੇ ਨਾਲ ਉੱਥੇ ਮਿਲਦੇ ਸਾਨੂੰ ਇਹ ਰੋਜ਼ਾਨਾ, ਕਿਉਂਕਿ ਮੈਂ ਲੰਗਰ ਛਕਾ ਰਿਹਾ ਸਾਰਿਆਂ ਨੂੰ ਤਾਂ ਰੋਜ਼ਾਨਾ ਹੀ ਲੰਗਰ ਦੇ ਵਿੱਚ ਸਾਨੂੰ ਮਿਲਦੇ ਆ। ਬਹੁਤ ਵਧੀਆ ਸੁਭਾਅ ਸੀ, ਪਰ ਇਹ ਗੰਦੀਆਂ ਸਰਕਾਰਾਂ ਜਿਹੜੀਆਂ ਸਾਡੀਆਂ।
ਅੱਜ ਤੁਹਾਨੂੰ ਕਦੋਂ ਪਤਾ ਲੱਗਾ ਕਿ ਹੁਣ ਰੇਸ਼ਮ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਰਹੇ?
ਵੇਖੋ ਜੀ, ਅਸੀਂ ਤਕਰੀਬਨ ਸਾਢੇ ਕੁ ਦਸ, 10 ਕੁ ਵਜੇ ਦਾ ਟਾਈਮ ਸੀ, ਲੰਗਰ ਸਟਾਰਟ ਕੀਤਾ ਵਾ ਤੇ ਇਹ ਸੰਗਤ ਜਿਹੜੀ ਉਹ ਲੰਗਰ ਛਕਣ ਨੂੰ ਆ ਰਹੀ ਹੈ ਤੇ ਉੱਧਰੋਂ ਇਹ ਆਵਾਜ਼ ਪੈ ਗਈ ਆ ਵੀ ਆਪਣਾ ਰੇਸ਼ਮ ਸਿੰਘ ਨੇ ਜਿਹੜੀ ਹੈ ਜ਼ਹਿਰੀਲੀ ਦਵਾਈ ਜਿਹੜੀ ਆ ਉਹ ਨਿਗਲ ਲਈ ਆ ਤੇ ਅਸੀਂ ਉਸੇ ਵੇਲੇ ਐਂਬੂਲੈਂਸ ਲੈ ਕੇ ਜਿਹੜਾ ਵਾ ਹਸਪਤਾਲ ਭੇਜ ਦਿੱਤਾ ਗਿਆ, ਨਾਲ ਉਹਨਾਂ ਦੇ ਸਾਥੀਆਂ ਨੂੰ ਭੇਜਿਆ ਵਾ, ਪਰ ਉਹ ਹਸਪਤਾਲ ਜਾ ਕੇ ਜਿਹੜੇ ਆ ਉਹ ਆਪਣਾ ਦਮ ਤੋੜ ਗਏ।
ਕਿਵੇਂ ਮਹਿਸੂਸ ਫਿਰ ਜਿਹੜਾ ਹੁੰਦਾ ਜੀ ਜਦੋਂ ਕੋਈ ਸਾਥੀ ਜਿਨ੍ਹਾਂ ਨਾਲ ਇੱਕ ਲੰਬਾ ਸੰਘਰਸ਼ ਕੀਤਾ ਹੋਵੇ, ਲੰਬੇ ਸਮੇਂ ਤੋਂ ਜੁੜੇ ਹੋਣ, ਜਦੋਂ ਉਹ ਤੁਹਾਨੂੰ ਵਿੱਚੋਂ ਜਿਹੜੇ ਕਿ ਵਿਛੜ ਗਏ ਨੇ ਜੀ?
ਵੇਖੋ, ਇਹ ਜੀ ਸਾਡਾ ਇੱਕ ਪਰਿਵਾਰ ਆ। ਜਦੋਂ ਪਰਿਵਾਰ ਦੇ ਵਿੱਚ ਕੋਈ ਵੀ ਜੀਅ ਚਲ ਜਾਂਦਾ ਤਾਂ ਉਦੋਂ ਉਦਾਸੀ ਤੇ ਹੁੰਦੀ ਹੈ, ਦੁੱਖ ਤਾਂ ਹੁੰਦਾ ਹੀ ਆ। ਇਹ ਸਾਡੇ ਜਿਹੜਾ ਨਿੱਜੀ ਪਰਿਵਾਰ ਆ ਉਹਨਾਂ ਤੋਂ ਵੀ ਜਿਹੜਾ ਵਾ ਸਾਡਾ ਵਧੀਆ ਪਰਿਵਾਰ ਜਿਹੜਾ ਇਹ ਸਾਡਾ ਕਿਸਾਨਾਂ ਦਾ ਜਿਹੜਾ ਇੱਥੇ ਚੱਲ ਰਿਹਾ। ਪਰ ਅੱਜ ਸਾਨੂੰ ਬਹੁਤ ਦੁੱਖ ਆ ਤੇ ਕਾਰਨ ਇਹ ਜਿਹੜੀ ਮੌਤ ਦਾ ਸਾਡੀਆਂ ਸਰਕਾਰਾਂ ਵਾ ਜਿਨ੍ਹਾਂ ਨੇ ਸਾਡੀਆਂ ਵੇਖੋ ਜਾਇਜ਼ ਮੰਗਾਂ ਲੈ ਕੇ ਬੈਠੇ ਆ, ਉਹਨਾਂ ਨੂੰ ਮੰਗਾਂ ਤੋਂ ਇਨਕਾਰੀ ਕਰਦੀ ਆ, ਤੇ ਉਸੇ ਹੀ ਦੁੱਖ ਨੂੰ ਲੈ ਕੇ ਜਿਹੜਾ ਉਸ ਰੇਸ਼ਮ ਸਿੰਘ ਨੇ ਆਪਦੀ।
ਕਈ ਦਹਾਕੇ ਜ਼ਿੰਦਗੀ ਦੇ ਖੇਤਾਂ ਦੇ ਬੰਨੇ ਤੇ ਕੱਟੇ, ਮੋਟਰਾਂ ਤੇ ਕੱਟੇ, ਪਰ ਆਖਰੀ ਪੜਾਅ ਜਿਹੜਾ ਹੈਗਾ, ਉਮਰ ਦਾ ਆਖਰੀ ਪੜਾਅ ਹੈਗਾ, ਉਹ ਮਜਬੂਰਨ ਸੜਕਾਂ ਤੇ ਬੈਠਣ ਦੇ ਲਈ ਇਹਨਾਂ ਨੂੰ ਹੋਣਾ ਪਿਆ ਕਿਸਾਨਾਂ ਨੂੰ। ਮੇਰੇ ਨਾਲ ਹੋਰ ਕਿਸਾਨ ਨੇ ਔਰ ਜ਼ਿੰਦਗੀ ਦਾ ਲੰਬਾ ਸੰਘਰਸ਼ ਜਿਹੜਾ ਹੈਗਾ, ਇਹਨਾਂ ਦੇ ਉਮਰ ਤੋਂ ਤਗਾਜ਼ਾ ਲਗਾਇਆ ਜਾ ਸਕਦਾ ਕਿ ਇੱਕ ਲੰਬਾ ਸੰਘਰਸ਼ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੱਟਿਆ ਔਰ ਅਗਲਾ ਸੰਘਰਸ਼ ਦੇ ਲਈ ਜਿਹੜੇ ਹੈਗੇ ਤਿਆਰ ਨੇ ਔਰ ਅਗਲੀਆਂ ਆਪਣੀਆਂ ਨਸਲਾਂ ਔਰ ਫਸਲਾਂ ਦੀ ਲੜਾਈ ਨੂੰ ਬਣਾ ਕੇ ਜਿਹੜੇ ਹੈਗੇ ਨੇ ਸੰਘਰਸ਼ ਕਰ ਰਹੇ ਨੇ। ਬਾਬਾ ਜੀ, ਤੁਹਾਡੀ ਉਮਰ ਦੇ ਤਕਾਜ਼ੇ ਸਮਝ ਸਕਦੇ ਹਾਂ ਕਿ ਤੁਸੀਂ ਇੱਕ ਲੰਬਾ ਪੈਂਡਾ ਜਿਹੜਾ ਹੈਗਾ ਜ਼ਿੰਦਗੀ ਦਾ ਹੈਗਾ ਸੰਘਰਸ਼ ਦੇ ਵਿੱਚ ਵੇਖਿਆ ਜੀ। ਮੌਜੂਦਾ ਸੰਘਰਸ਼ ਦੇ ਵਿੱਚ ਜਦੋਂ ਸਾਥੀ ਵੀ ਅਲਵਿਦਾ ਕਹਿ ਰਹੇ ਨੇ, ਸਾਥੀ ਵੀ ਜਾਣ ਤੋਂ ਜਿਹੜਾ ਜਹਾਨ ਤੋਂ ਜਿਹੜਾ ਹੈਗਾ ਰੁਖਸਤ ਹੋ ਰਹੇ ਨੇ, ਕਿਸ ਤਰੀਕੇ ਦਾ ਜਿਹੜਾ ਹੈਗਾ ਦਿਮਾਗ ਦੇ ਜ਼ਿਹਨ ਦੇ ਵਿੱਚ ਆਉਂਦਾ ਸੰਘਰਸ਼ ਨੂੰ ਲੈ ਕੇ ਜੀ?
ਸੰਘਰਸ਼ ਦੇ ਵਿੱਚ ਇਹੋ ਹੀ ਆ ਜੀ, ਅਸੀਂ ਜਿਹੜੇ <clears throat> ਪਹਿਲਾਂ ਦਿੱਲੀ ਵਿੱਚ ਬੈਠੇ ਰਹੇ ਹਾਂ, ਉਦੋਂ 700-800 ਬੰਦਾ ਆਪਣਾ ਸ਼ਹੀਦ ਹੋ ਗਿਆ। ਹੁਣ ਇੱਥੇ ਸਾਲ ਦਾ ਕਰੀਬ ਹੋ ਗਿਆ ਇੱਥੇ ਬੈਠੇ। ਸਾਡੇ ਰੋਜ਼ ਦੇ ਰੋਜ਼ ਸਿੰਘ ਕੋਈ ਢਿੱਲੇ ਹੁੰਦੇ, ਮੱਠੇ ਹੁੰਦੇ, ਬਿਮਾਰ ਵੀ ਹੋ ਜਾਂਦੇ, ਠੰਡ ਬਹੁਤ ਜ਼ਿਆਦੀ ਆ। ਤੇ ਜਿਹੜੀਆਂ ਸਰਕਾਰਾਂ ਉਹ ਇੱਕ ਲੋਹੇ ਦਾ ਥਣ ਬਣੀਆਂ ਹੋਈਆਂ ਵੀ ਅਸੀਂ ਇਹਨਾਂ ਦੇ ਨਾਲ ਕੋਈ ਗੱਲ ਨਹੀਂ ਕਰਨੀ। ਜਿਵੇਂ ਦੂਜੇ ਦੇਸ਼ ਦੇ ਵਿੱਚ ਅਸੀਂ ਆਏ ਹੁੰਦੇ ਆ, ਇਸ ਤਰ੍ਹਾਂ ਦਾ ਵਰਤੀਵਾ ਨਹੀਂ। ਤੇ ਕੋਈ ਸਰਕਾਰ ਘਰ ਕੋਈ ਸਰਕਾਰਾਂ ਦੇ ਕੋਲੇ ਜਾਂਦਾ ਮੁਸ਼ਕਲਾਂ ਹੋਣ ਤੇ ਵੀ ਸਾਨੂੰ ਵੀ ਇਸ ਗੱਲ ਦੀ ਮੁਸ਼ਕਲ ਆ ਤੇ ਸਰਕਾਰ ਸਾਡੀ ਹੱਲ ਕਰੇ। ਤੇ ਅਸੀਂ ਕਈ 2-4 ਸਾਲਾਂ ਤੋਂ ਤੇ ਬਹੁਤ ਜ਼ਿਆਦਾ ਮਜਬੂਰ ਹੋਏ ਪਏ ਆ ਵੀ ਸਰਕਾਰਾਂ ਨੇ ਜਿਹਨਾਂ ਇੱਕ ਤੇ ਸਾਡੇ ਦੇ ਸਿਰ ਦੇ ਕਰਜ਼ਾ ਚੜ੍ਹੀ ਜਾਂਦਾ, ਇੱਕ ਅਸੀਂ ਘਰਾਂ ਦੇ ਕੰਮ ਕਰਕੇ ਜਿਹੜੇ ਛੱਡ ਕੇ ਇੱਥੇ ਸੜਕਾਂ 'ਤੇ ਬੈਠੇ ਆ। ਤੇ ਸਾਨੂੰ ਚਾਰ ਚੁਫੇਰੇ ਜਦੋਂ ਪਰੇਸ਼ਾਨੀਆਂ ਆਉਂਦੀਆਂ ਤੇ ਇਹੋ ਜਿਹੀਆਂ ਗੱਲਾਂ ਸਾਡੇ ਮਨ ਵਿੱਚ ਆਪਣੇ ਆਪ ਹੀ ਆ ਜਾਂਦੀਆਂ।
ਦਿਲ ਤੇ ਪੱਥਰ ਆ ਕਿ ਕਿਹੜੇ ਅਸੀਂ ਗਰਮੀ ਆਪਦੇ ਤਨ ਤੇ ਹੰਢਾਏ, ਅਸੀਂ ਸਿਆਲ ਹੱਡ ਚੀਰਵੀਂ ਠੰਡ ਆਪਣੇ ਤਨ ਤੇ ਹੰਢਾ ਰਹੇ, ਪੂਰੀ ਠੰਡਾ ਬੁੱਲਾ ਸਰਕਾਰਾਂ ਵੱਲੋਂ ਨਹੀਂ।
ਨਹੀਂ ਜੀ, ਕੋਈ ਠੰਡਾ ਨਹੀਂ, ਗਰਮੀ ਆਉਂਦਾ ਸਗੋਂ ਗਰਮ ਤੋਂ ਗਰਮ। ਅੱਜ ਵੇਖੋ ਡੱਲੇਵਾਲ ਸਾਹਿਬ ਨੂੰ ਕਿੰਨੇ ਚਿਰ ਹੋ ਗਿਆ, ਅੱਜ 1.5 ਮਹੀਨਿਆਂ ਦੇ ਕਰੀਬ ਹੋ ਗਿਆ, ਕੋਈ ਸੁਣਦਾ ਗੱਲ? ਕੋਈ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਕੋਈ ਉਹ ਬਜ਼ੁਰਗ 75 ਸਾਲ ਦਾ ਵਾ, ਉਹ ਅਸੀਂ ਆਪਦੇ ਢਿੱਡ ਵਾਸਤੇ, ਪੂਰੇ ਦੇਸ਼ ਦੇ ਢਿੱਡ ਵਾਸਤੇ, ਅੱਜ ਸਾਡੀਆਂ ਫਸਲਾਂ ਦੀ ਲੁੱਟ ਹੋਣ ਡਈ ਆ। ਅੱਜ ਸਾਡੇ ਕੋਲੇ ਆਲੂ ਆ ਗਏ ਆ, ਉਹ ਸਾਡੇ 2-4 ਰੁਪਈਏ ਕਿਲੋ ਵਿਕਦੇ ਆ। ਜਿੱਦਣ ਸਾਡੇ ਤੋਂ ਖਰੀਦੇ ਜਾਂਦੇ ਆ, ਲੈ ਜਾਂਦੇ ਆ, ਉਹ ਸਾਡੇ 40 ਰੁਪਈਏ ਸਾਨੂੰ ਉਹ ਆਲੂ ਬਾਜ਼ਾਰ ਦੇ ਵਿੱਚੋਂ ਮਿਲਦੇ ਆ। ਤੇ ਕਾਹਦੀਆਂ ਸਾਡੀਆਂ ਜ਼ਿੰਦਗੀਆਂ? ਸਾਡੇ ਤੋਂ ਫਸਲ ਲੁੱਟ ਕੇ ਤੇ ਕੋਈ ਹੋਰ ਕੋਈ ਫਾਇਦਾ ਲਵੇ ਤੇ ਸਾਡੀ ਕੋਈ ਜ਼ਿੰਦਗੀ ਨਹੀਂ ਜੀ।
ਇਹ ਕਿਸਾਨ ਇਸ ਕਰਕੇ ਭਾਵੁਕ ਆ ਕਿਉਂਕਿ ਇੱਕ ਸੰਘਰਸ਼ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਖੇਤਾਂ ਦੇ ਵਿੱਚ ਲੜਿਆ ਔਰ ਜਦੋਂ ਖੇਤਾਂ ਤੇ ਕਾਰਪੋਰੇਟ ਦਾ ਕਬਜ਼ਾ ਹੋਣ ਲੱਗਾ ਤੇ ਇਹਨਾਂ ਨੂੰ ਮਜਬੂਰਨ ਸੜਕਾਂ ਤੇ ਆਉਣਾ ਪਏਗਾ। ਹੱਡ ਚੀਰਵੀਂ ਠੰਡ ਹੈਗੀ ਹੈ, ਤੁਸੀਂ ਘਰ ਦੇ ਵਿੱਚ ਬੈਠੇ ਹੋ, ਮਹਿਸੂਸ ਕਰ ਸਕਦੇ ਹੋ ਕਿ ਇਹਨਾਂ ਕਿਸਾਨਾਂ ਲਈ ਕਿੰਨਾ ਔਖਾ ਹੈਗਾ ਇਸ ਵੇਲੇ ਜਦੋਜਹਿਦ ਕਰਨਾ, ਕਿਉਂਕਿ ਕੋਈ ਪ੍ਰਬੰਧ ਹੈ ਨਹੀਂ, ਖੁੱਲੇ ਅਸਮਾਨ ਦੇ ਨੀਲੀ ਛੱਤ ਦੇ ਹੇਠ ਬੈਠੇ ਹੋਏ ਨੇ, ਪਰ ਫਿਰ ਵੀ ਸਿਦਕੀ ਨੇ ਔਰ ਸਿਦਕ ਨੂੰ ਆਪਣੇ ਨੂੰ ਅਜਾਈ ਨਹੀਂ ਜਾਣ ਦਿੰਦੇ। ਇਹ ਕਹਿ ਰਹੇ ਨੇ ਕਿ ਅਸੀਂ ਆਪਦੀ ਲੜਾਈ ਨੂੰ ਇੱਕ ਬੰਨੇ ਲਾ ਕੇ ਜਾਵਾਂਗੇ। ਬਾਬਾ ਜੀ, ਕਿਸ ਤਰੀਕੇ ਦੀ ਹੁਣ ਇਹ ਲੜਾਈ ਜਿਹੜੀ ਆ, ਆਖਰੀ ਪਲ ਜਿਹੜੇ ਹੈਗੇ ਨੇ ਕਿਸ ਤਰੀਕੇ ਦੇ ਰਹਿਣ ਵਾਲੇ ਨੇ, ਕਿਉਂਕਿ ਹੁਣ ਮੋਰਚਾ ਜਿਹੜਾ ਹੈਗਾ ਉਸ ਪੁਆਇੰਟ ਤੇ ਪਹੁੰਚ ਚੁੱਕਿਆ ਜਿੱਥੇ ਹੁਣ ਫੈਸਲਾ ਹੀ ਹੋਣਾ ਬਾਕੀ ਰਹਿ ਗਿਆ।
ਹਾਂਜੀ, ਪਹਿਲਾਂ ਮੋਦੀ ਸਾਹਿਬ ਨਾਲ ਮੀਟਿੰਗ ਹੋਈ, ਉਹ ਕਹਿੰਦੇ ਵੀ ਤੁਹਾਨੂੰ ਟਰੈਕਟਰ ਲੈ ਕੇ ਦਿੱਲੀ ਨਹੀਂ ਜਾਣ ਦੇਣਾ। ਹੁਣ ਅਸੀਂ ਕਿਸਾਨਾਂ ਨੇ ਸਾਡੇ ਜ਼ਿਲ੍ਹੇ ਪ੍ਰਧਾਨ ਨੇ ਆਪਣੇ ਪੰਨੂ ਸਾਹਿਬ ਨੇ ਇਹ ਮੀਟਿੰਗ ਕਰਕੇ ਆਖਿਆ ਵੀ ਅਸੀਂ 101 ਜਥਾ ਪੈਦਲ ਜਾਵਾਂਗੇ। ਉਸ ਤੇ ਵੀ ਇਹਨਾਂ ਅੱਥਰੂ ਗੈਸ ਦੇ ਗੋਲੇ ਸੁੱਟੇ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ, ਸਾਡੇ ਕਿਸਾਨ ਜ਼ਖਮੀ ਕੀਤੇ ਤਕਰੀਬਨ।
ਗਿਲਾ ਰਹਿੰਦਾ ਜਦੋਂ ਤੁਹਾਡੇ ਨਾਲ ਦੇ ਸਾਥੀ ਇਹ ਇਹੋ ਜਿਹਾ ਖੌਫਨਾਕ ਕਦਮ ਚੱਕਦੇ ਆ ਜੀ?
ਬਹੁਤ ਗਿਲਾ ਰਹਿੰਦਾ ਜੀ। ਸਾਡਾ ਵੀ ਮਰਾਲ ਇਸੇ ਤਰ੍ਹਾਂ ਮਰਾਲ ਡਾਊਨ ਹੁੰਦਾ, ਅਗਰ ਸਾਡੇ ਸਾਥੀ ਬਿਲਕੁਲ ਸਹੀ ਹੁੰਦਾ ਮਰਾਲ ਅਪ ਰਹਿੰਦਾ ਜੀ।
ਇਹ ਕਮਰਾ ਹੈਗਾ, ਜਿਵੇਂ ਉਡੀਕ ਰਹੇ ਹੁਣ ਕਿਸਾਨ ਆਪਣੇ ਸਾਥੀ ਨੂੰ ਰੇਸ਼ਮ ਸਿੰਘ ਨੂੰ ਕਿ ਸ਼ਾਇਦ ਉਹ ਵਾਪਸੀ ਕਰਨ, ਪਰ ਉਹ ਜਿਸ ਘਰ ਚਲੇ ਗਏ ਨੇ ਉੱਥੋਂ ਵਾਪਸੀ ਸੰਭਵ ਨਹੀਂ ਹੈਗੀ। ਪਰ ਉਹਨਾਂ ਵੱਲੋਂ ਅੱਜ ਜਿਹੜਾ ਖੌਫਨਾਕ ਕਦਮ ਚੁੱਕਿਆ ਗਿਆ, ਇਸ ਤੋਂ ਬਾਅਦ ਕਿਸਾਨ ਨਾਰਾਜ਼ ਜ਼ਰੂਰ ਨੇ ਆਪਣੀ ਸਰਕਾਰਾਂ ਦੇ ਪ੍ਰਤੀ, ਪਰ ਇਹੋ ਜਿਹੀਆਂ ਕੁਰਬਾਨੀਆਂ ਨੂੰ ਲੈ ਕੇ ਜਦੋਂ ਵੱਡੀਆਂ ਕੁਰਬਾਨੀਆਂ ਹੁੰਦੀਆਂ ਨੇ, ਸ਼ਹਾਦਤਾਂ ਹੁੰਦੀਆਂ ਨੇ, ਤਾਂ ਮੋਰਚੇ ਦਾ ਜਿਹੜਾ ਹੈਗਾ ਹੋਰ ਵੀ ਜੋਸ਼ ਵੱਧ ਜਾਂਦਾ। ਔਰ ਇਸ ਜਿਹੀਆਂ ਕੁਰਬਾਨੀਆਂ ਪਹਿਲੇ ਵੀ 773 ਕਿਸਾਨਾਂ ਨੇ ਕੁਰਬਾਨੀਆਂ ਦਿੱਤੀਆਂ ਦਿੱਲੀ ਦੇ ਬਾਰਡਰਾਂ ਤੇ, ਹੁਣ ਵੀ ਜਿਹੜੀਆਂ ਕੁਰਬਾਨੀਆਂ ਲਗਾਤਾਰ ਜਾਰੀ ਨੇ। ਮੋਰਾਲ ਜ਼ਰੂਰ ਡਾਊਨ ਹੁੰਦਾ, ਪਰ ਕਹਿ ਰਹੇ ਨੇ ਕਿ ਸਾਡੇ ਹੌਸਲੇ ਜਿਹੜੇ ਹੈਗੇ ਨੇ ਢਹਿ ਨਹੀਂ ਸਕਦੇ, ਅਸੀਂ ਪੂਰਨ ਤਰੀਕੇ ਦੇ ਨਾਲ ਜਿਹੜੇ ਹੈਗੇ ਤਕੜੇ ਹੋ ਕੇ ਜਿਹੜਾ ਹੈਗਾ ਲੜਾਈ ਲੜ ਰਹੇ ਹਾਂ ਔਰ ਜਲਦੀ ਇਸ ਲੜਾਈ ਨੂੰ ਅੰਤਮ ਅੰਜਾਮ ਵੱਲ ਲੈ ਕੇ ਜਾਵਾਂਗੇ। ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰ ਦਈਏ। ਰੇਸ਼ਮ ਸਿੰਘ ਜਿਹੜੇ ਅੱਜ ਸਵੇਰੇ ਸ਼ਹਾਦਤ ਦਾ ਜਾਮ ਪੀ ਗਏ ਨੇ, ਉਹ ਇਸੇ ਕਮਰੇ ਦੇ ਵਿੱਚ ਰਹਿੰਦੇ ਸੀ। ਉਹਨਾਂ ਦੀ ਟਰਾਲੀ ਹੈ, ਅੰਦਰ ਉਹਨਾਂ ਦੇ ਉਵੇਂ ਕੱਪੜੇ ਪਏ ਹੈਗੇ ਨੇ ਔਰ ਨਹੀਂ ਪਤਾ ਸੀ ਕਿ ਅੱਜ ਦਾ ਦਿਨ, ਅੱਜ ਚੜ੍ਹਦੀ ਸਵੇਰ ਜਿਹੜੀ ਹੈਗੀ ਉਹਨਾਂ ਦੀ ਆਖਰੀ ਸਵੇਰ ਹੋਵੇਗੀ। ਚੜ੍ਹਦਾ ਸੂਰਜ ਇੱਕ ਵਾਰੀ ਦੇਖਣਗੇ, ਪਰ ਜਿਵੇਂ ਜਿਵੇਂ ਸੂਰਜ ਢਲੇਗਾ ਤੇ ਉਹਨਾਂ ਦੇ ਵੀ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਹੋ ਜਾਣਗੀਆਂ। ਸ਼ਾਇਦ ਉਹਨਾਂ ਨੇ ਸੋਚਿਆ ਵੀ ਨਹੀਂ ਸੀ, ਪਰ ਖੌਫਨਾਕ ਕਦਮ ਜਿਹੜੇ ਕਿ ਕਿਸ ਹਾਲਾਤ ਦੇ ਵਿੱਚ ਚੁੱਕੇ ਹੋਣਗੇ ਉਸ ਨੂੰ ਲਾਜ਼ਮੀ ਤੌਰ ਤੇ ਸਮਝਿਆ ਜਾ ਸਕਦਾ। ਕੈਮਰਾਮੈਨ ਹੈਰੀ ਦੇ ਨਾਲ ਰਮਨਦੀਪ, unmute TV, Shambhu barrier.